ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਭਾਈ ਸਾਲੋ ਜੀ ਨੂੰ ਕਿਹੜੇ-ਕਿਹੜੇ ਵਰ ਦਿੱਤੇ ਗਏ? ਆਓ ਇਤਿਹਾਸ ਸਰਵਣ ਕਰਨ ਤੋਂ ਪਹਿਲਾਂ ਗੁਰੂ ਕੀ ਫਤਿਹ ਸਾਂਝੀ ਕਰੀਏ ਜੀ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤਾਂ ਜੋ ਸਾਖੀ ਆਪ ਜੀ ਦੇ ਸਮਝ ਵਿੱਚ ਆ ਸਕੇ। ਬਾਬਾ ਭਾਈ ਸਾਲੋ ਜੀ ਜਦੋਂ ਸਰੋਵਰ ਦੀ ਸੇਵਾ ਤੋਂ ਵਿਹਲੇ ਹੁੰਦੇ, ਆਪਣੇ ਨਿਵਾਸ ਅਸਥਾਨ ਪੁੱਜ ਕੇ, ਜੋ ਗੁਰੂ ਕੇ ਮਹਿਲ ਤੋਂ ਲਹਿੰਦੇ ਪਾਸੇ ਸੌ ਕਰਮਾਂ ਦੀ ਵਿੱਥ ਤੇ ਸੀ, ਇਹਨਾਂ ਦੇ ਅਸਥਾਨ ਤੋਂ ਬਾਹਰ ਖੂਹ ਸੀ। ਆਪ ਉੱਥੇ ਬੈਠ ਕੇ ਲੰਘਦੇ ਰਾਹੀਆਂ ਨੂੰ ਜਲ ਛਕਾਉਂਦੇ ਸਨ। ਸ੍ਰੀ ਅੰਮ੍ਰਿਤਸਰ ਦੀ ਵਸੋਂ ਹੋਣ ਤੋਂ ਪਹਿਲਾਂ ਇੱਥੇ ਢੇਰ ਦਰਖਤਾਂ ਦੇ ਝੁੰਡ ਸਨ ਤੇ ਬਹੁਤ ਸਾਰੀਆਂ ਨੀਵੀਆਂ ਥਾਵਾਂ ਤੇ ਛੱਪੜ ਸਨ, ਜਿਨ੍ਹਾਂ ਨੂੰ ਅਸੀਂ ਹੁਣ ਢਾਬ ਬਸਤੀ ਰਾਮ ਖਟੀਕਾ, ਢਾਬ ਤੀਲੀ ਭੰਨਾ, ਟੋਭਾ ਭਾਈ ਸਾਲੋ, ਚੌਂਕੀ ਬਾਬਾ ਭੋੜੀ ਵਾਲਾ ਆਖਦੇ ਹਾਂ। ਆਪ ਦੇ ਅਸਥਾਨ ਵਿੱਚ ਵੀ ਡੂੰਘਾ ਥਾਂ ਸੀ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਨੂੰ ਮਿਲਣ ਇਹਨਾਂ ਦੇ ਡੇਰੇ ਆਏ ਤਾਂ ਬਾਬਾ ਜੀ ਅਤੁੱਟ ਸੇਵਾ ਵੇਖ ਕੇ ਆਖਿਆ, ਭਾਈ ਸਾਲੋ ਜੀ, ਅੱਗੇ ਆਪ ਦੇ ਅਸਥਾਨ ਲਈ ਮੂੰਹੋਂ ਬਚਨ ਕੱਢਿਆ ਸੀ, ਹੁਣ ਅਸੀਂ ਆਪ ਦੀ ਸੇਵਾ ਤੇ ਅਤੀ ਪ੍ਰਸੰਨ ਹਾਂ। ਜੋ ਆਖੋ ਤਾਂ ਇੱਥੇ ਵੀ ਸਰੋਵਰ ਰਚ ਦਈਏ। ਤਾਂ ਬਾਬਾ ਭਾਈ ਸਾਲੋ ਜੀ ਨੇ ਹੱਥ ਜੋੜ ਕੇ ਹਜ਼ੂਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ, ਉਹ ਅੰਮ੍ਰਿਤ ਸਰੋਵਰ ਹੀ ਉੱਤਮ ਹੈ, ਇੱਥੇ ਇਹ ਟੋਭਾ ਹੀ ਚੰਗਾ ਹੈ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹੁਕਮ ਕੀਤਾ, ਭਾਈ ਸਾਲੋ ਜੀ, ਇਹ ਟੋਭਾ ਨਿਰਾ ਟੋਭਾ ਨਹੀਂ ਰਹੇਗਾ, ਸਗੋਂ ਜੋ ਮਾਈ ਭਾਈ ਆਪਣੇ ਸੁੱਕੇ ਬੱਚੇ ਇੱਥੇ ਲੀਹਾਂ ਤੇ ਇਸ਼ਨਾਨ ਕਰਾਉਣਗੇ ਤੇ ਲੰਗਰ ਲਈ ਪਾਥੀਆਂ ਚੜਾਉਣਗੇ, ਉਹਨਾਂ ਦੇ ਬੱਚੇ ਹਰੇ ਭਰੇ ਹੋਣਗੇ। ਇਹ ਵਾਕ ਅਟਲ ਹੋਇਆ। ਸੋ ਅੱਜ ਵੀ ਬਾਬਾ ਭਾਈ ਸਾਲੋ ਜੀ ਦੇ ਟੋਭੇ ਤੇ, ਜੋ ਗੁਰਦੁਆਰੇ ਅੰਦਰ ਹੈ, ਅਨੇਕਾਂ ਸੁੱਕੇ ਬੱਚੇ ਇਸ਼ਨਾਨ ਕਰਾਉਣ ਉਪਰੰਤ ਹਰੇ ਭਰੇ ਹੋ ਰਹੇ ਹਨ। ਉਹਨਾਂ ਦੇ ਮੌਕੇ ਦਾ ਨਾਮ ਨਿਸ਼ਾਨ ਹੀ ਨਹੀਂ ਰਹਿੰਦਾ, ਪਰੰਤੂ ਵਿਸ਼ਵਾਸ ਹੋਣਾ ਜ਼ਰੂਰੀ ਹੈ।
ਬਾਬਾ ਜੀ ਦੇ ਤਾਪ ਤਪੀਏ ਦੇ ਕੀ ਵਰ ਦਿੱਤਾ? ਇੱਕ ਦਿਨ ਬਾਬਾ ਭਾਈ ਸ਼ਾਲੋ ਜੀ ਦੇ ਸਥਾਨ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਨਾਲ ਬਚਨ ਬਿਲਾਸ ਕਰ ਰਹੇ ਸਨ ਕਿ ਇੱਕ ਬੀਬੀ ਨਿੰਮੋ ਝੂਣੀ ਹੋਈ ਬੱਚੇ ਨੂੰ ਗਲ ਲਾਈ ਸਤਿਗੁਰੂ ਜੀ ਦੇ ਚਰਨੀ ਆ ਢੱਠੀ ਫਰਿਆਦ ਕੀਤੀ, ਮਹਾਰਾਜ, ਇਹ ਮੇਰਾ ਇਕੱਲਾ ਇਕੱਲਾ ਹੀ ਪੁੱਤਰ ਹੈ, ਤਈਆ ਤਾਪ ਨਹੀਂ ਛੱਡਦਾ, ਸੁੱਕ ਕੇ ਬੱਚਾ ਅੱਧਾ ਹੋ ਗਿਆ ਹੈ, ਮਿਹਰ ਕਰੋ, ਰਾਜੀ ਕਰ ਦਿਓ। ਤਾਂ ਸਤਿਗੁਰੂ ਜੀ ਨੇ ਬਾਬਾ ਭਾਈ ਸ਼ਾਲੋ ਜੀ ਨੂੰ ਫਰਮਾਇਆ ਕਿ ਆਪ ਜੀ ਦੇ ਅਸਥਾਨ ਦੀ ਯਾਤਰਾ ਤੋਂ ਬਿਨਾਂ ਯਾਤਰਾ ਸਫਲ ਨਹੀਂ ਹੋਵੇਗੀ ਅਤੇ ਇੱਥੇ ਮਨ ਨਾਲ ਹਾਜ਼ਰੀ ਭਰ ਕੇ ਸੱਖਣੀ ਝੋਲੀਆਂ ਭਰੀਆਂ ਜਾਣਗੀਆਂ। ਇੱਥੇ ਸੁੱਕੇ ਬੱਚੇ ਵੀ ਇਸ਼ਨਾਨ ਕਰਕੇ ਹਰੇ ਹੋ ਜਾਣਗੇ। ਤਈਏ ਤਾਪ ਵਾਲੇ ਜੋ ਵੀ ਤੁਹਾਡੇ ਅਸਥਾਨ ਤੇ ਆ ਕੇ ਭਾਈ ਸ਼ਾਲੋ ਜੀ ਤਈਆ ਤਾਪ ਦੀ ਕਥਾ ਸੁਣਨਗੇ, ਉਹ ਰਾਜੀ ਹੋ ਜਾਣਗੇ, ਕਿਉਂਕਿ ਭਾਈ ਸ਼ਾਲੋ ਜੀ ਦੇ ਗੁਰ ਭਾਈ ਦੇ ਨਾਤੇ ਇੱਕ ਰੂਪ ਹੈ। ਸੋ ਬਾਬਾ ਜੀ ਨੇ ਭਾਈ ਸ਼ਾਲੋ ਜੀ ਦੀ ਕਥਾ ਸੁਣਾਈ ਤੇ ਥੋੜ੍ਹੇ ਸਮੇਂ ਉਹ ਬੱਚਾ ਰਾਜੀ ਹੋ ਗਿਆ। ਸੋ ਇਸ ਅਸਥਾਨ ਤੇ ਅਨੇਕਾਂ ਰੋਗੀ ਰਾਜੀ ਹੋਏ ਅਤੇ ਤਾਪ ਦੂਰ ਹੋਣ ਤੇ ਲੋਕ ਸਵਾ ਸ਼ੇਰ ਦਾ ਆਟਾ ਪਾ ਘਿਓ ਪਾ ਗੁੜ ਗੁਨਾ ਕੇ ਪਕਾ ਕੇ ਚੜਾਉਂਦੇ ਸਨ।